ਇੱਥੋਂ ਸ਼ੁਰੂ ਕਰਨ ਲੱਗੇ ਹਾਂ। ਹਿੰਸਾ ਆਪਣੇ ਸੁੱਖ ਅਰ ਵਿਭੂਤੀ ਦੀ ਬਿਰਤੀ ਵਾਸਤੇ ਜੀਵ ਦੀ ਕੁਰਬਾਨੀ ਜਗਜ ਆਦਿਕਾਂ ਵਿੱਚ ਕਰਨੀ ਅਤੇ ਜ਼ੁਲਮ ਕਰਕੇ ਪ੍ਰਾਣੀਆਂ ਨੂੰ ਸਤਾਉਣ ਦਾ ਨਾਂ ਹਿੰਸਾ ਹੈ। ਹਿੰਸਾ ਦੇ ਕਰਨ ਵਾਲਾ ਪੁਰਸ਼ ਪਾਪ ਕਰਨ ਤੋਂ ਬਿਲਕੁਲ ਨਹੀਂ ਸੰਗਦਾ, ਬਲਕਿ ਦੇਵੀ ਦੇਵਤਿਆਂ ਦੇ ਅੱਗੇ ਕੁਰਬਾਨੀ ਪੂਜਾ ਕਰਨ ਲਈ, ਜੋ ਕਿ ਨਿਰਜੀਵ ਪੱਥਰ ਆਦਿਕਾਂ ਦੀ ਮੂਰਤਾਂ ਬਣਾ ਬਣੀਆਂ ਹੋਈਆਂ ਹਨ, ਜੀਵਾਂ, ਬੱਕਰੇ ਆਦਿਕਾਂ ਨੂੰ ਮਾਰਦੇ ਹਨ। ਜੈਸੇ ਗੁਰੂ ਜੀ ਦੱਸਦੇ ਹਨ, ਸਰਜੀਉ ਕਾਟੇ ਨਿਰਜੀਉ ਪੂਜੇ ਅੰਤ ਕਾਲ ਕੋ ਭਾਰੀ। ਜੋ ਹਿੰਸਾ ਕਰਨ ਵਾਲਾ ਹਿੰਸਾ ਪੁਰਸ਼ ਕਦੇ ਵੀ ਕਿਸੇ 'ਤੇ ਦਇਆ ਨਹੀਂ ਕਰਦਾ, ਸੋ ਦਇਆ ਤੋਂ ਬਿਨਾਂ ਸਿੱਧ ਪੁਰਸ਼ ਦੀ ਕਸਾਈ ਰੂਪ ਸਿੱਧ ਪੁਰਸ਼ ਵੀ ਕਸਾਈ ਰੂਪ ਹੋ ਹੈ ਤੇ ਲੇਖਾ ਜ਼ਰੂਰ ਦੇਣਾ ਪਵੇਗਾ। ਜੈਸਾ ਗੁਰਬਾਕ ਹੈ, ਕਬੀਰ ਜੀ ਜੂ ਮਰੇ ਜੋਰ ਕਰ ਕਰ ਕਹਤੇ ਹੈ ਹੈ ਜੂ ਹਲਾਲ। ਦਫ਼ਤਰ ਦਈ ਜਬ ਕਾਢ ਹੈ ਹੋਏਂਗੇ ਕੌਨ ਹਵਾਲ। ਕਿਉਂਕਿ ਦਇਆ ਹੀ ਧਰਮ ਦਾ ਮੂਲ ਹੈ ਤੇ ਹਿੰਸਾ ਪੁਰਸ਼ ਰਾਤ ਦਿਨ ਜੀਵਾਂ ਦੇ ਮਰਨ ਵਾਸਤੇ ਤਤਪਰ ਰਹਿੰਦਾ ਹੈ ਤੇ ਮਾਇਆ ਦੇ ਵਧਾਉਣ ਵਾਸਤੇ ਕਈਆਂ ਆਦਮੀਆਂ ਦਾ ਗਲ ਘੁੱਟਦਾ ਹੈ, ਜੋ ਹਿੰਸਾ ਬੁਰੀ ਬਲਾ ਹੈ। ਇਸੀ ਵਾਸਤੇ ਗੁਰੂ ਜੀ ਇਸ ਤੋਂ ਬਚਣ ਦਾ ਉਪਦੇਸ਼ ਦਿੰਦੇ ਹਨ ਤੇ ਦੱਸਦੇ ਹਨ। ਬਾਟ ਪਰ ਘਰ ਮੋਸੇ ਬਿਰਾਨੋ ਪੇਟ ਭਰੇ ਅਪਰਾਧੀ, ਜੈ ਪਰਲੋਕ ਜਾਏ ਅਪਕਿਰਤ ਸੋਈ ਅਵਦਿਆ ਸਾਧੀ। ਹਿੰਸਾ ਤੋ ਮਨ ਤੇ ਨਾਹੀ ਛੁੱਟੀ, ਜੀ ਦਇਆ ਨਹੀਂ ਭਾਲੀ। ਪਰਮਾਨੰਦ ਸਾਧ ਸੰਗਤ ਮਿਲ ਕਥਾ ਪੁਨੀਤ ਨ ਚਾਲੀ। ਇਹਨਾਂ ਤੁਕਾਂ ਵਿੱਚ ਹਿੰਸਾ ਜੀਵ ਦੀ ਦਸ਼ਾ ਦਾ ਵਰਣਨ ਕਰ ਵਰਣਨ ਕਰਕੇ ਦੱਸਿਆ ਹੈ ਤੇ ਇਸ ਤੋਂ ਬਚਣ ਦਾ ਉਪਦੇਸ਼ ਦਿੱਤਾ ਹੈ। ਪਰ ਇਹ ਹਿੰਸਾ ਆਦਿਕ ਕਰਮ ਤਾਂ ਹੀ ਦੂਰ ਹੋ ਸਕਦੇ ਹਨ ਜੇ ਸਤਿਗੁਰੂ ਜੀ ਦੇ ਚਰਨਾਂ ਨਾਲ ਭਰੋਸਾ ਹੋਵੇ। ਯਥਾ ਗੁਰਬਾਕ, ਜਿਸ ਮਨ ਮਾਨੇ ਅਭਿਮਾਨਾ ਤਾ ਕੋ ਹਿੰਸਾ ਲੋਭ ਵਿਸਾਰੇ। ਇਸੀ ਤਰ੍ਹਾਂ ਹਿੰਸਾ ਦੇ ਤਿਆਗਣ ਦਾ ਉਪਦੇਸ਼ ਪੰਚ ਤੰਤਰ ਤੰਤਰ ਵਿੱਚ ਇਸ ਪ੍ਰਕਾਰ ਲਿਖਿਆ ਹੈ ਤੇ ਦੱਸਿਆ ਹੈ ਕਿ ਜੀਵ ਨੂੰ ਨਾ ਮਾਰਨਾ ਮਾਰਨਾ ਹੀ ਸ੍ਰੇਸ਼ਟ ਧਰਮ ਹੈ। ਯਥਾ ਜੀਵ ਹਿੰਸਾ ਧਰਮ ਤੇ ਸ੍ਰੇਸ਼ਟ ਪੁਰਖ ਪਖੰਤ। ਤਾ ਤੇ ਸਰਗੁਣ ਜੂਥ ਕੋ ਬੁੱਧ ਜਨ ਨਾਹੀ ਹੰਤਨ। ਜੋ ਹਿੰਸਾ ਜੀਵਨ ਹਨੇ ਤਾ ਹਨੇ ਤਾ ਕੇ ਨਿਰਦਜ ਜਾਨ। ਨਰਕ ਮੈਂ ਸੋਈ ਜਾਤ ਹੈ ਸਭ ਮਾਰੇ ਬਹੁ ਹਾਨ। ਬ੍ਰਿਛ ਕਾਠ ਪਸ਼ੁ ਮਾਰ ਕਰੇ ਸਰੋਤਨ ਕਾ ਕਰ ਕੀਚ। ਜਾਦ ਸਵਰਗ ਮੈਂ ਜਾਤ ਹੈ ਕਾਸੋ ਨਰਕ ਨ ਬੀਚ। ਸੋ ਇਹਨਾਂ ਤੁਕਾਂ ਤੋਂ ਵੀ ਪਤਾ ਲੱਗਦਾ ਕਿ ਹਿੰਸਾ ਕਰਨ ਵਾਲਾ ਪੁਰਸ਼ ਨਰਕਾਂ ਨੂੰ ਜਾਂਦਾ ਹੈ। ਇਸੀ ਵਾਸਤੇ ਸਿਆਣੇ ਪੁਰਸ਼ ਜੀਵ ਹਿੰਸਾ ਨਹੀਂ ਕਰਦੇ, ਬਲਕਿ ਬੁੱਧੀਮਾਨ ਬਹੁਤੇ ਵੈਰੀ ਵੀ ਹੋਣ, ਉਹਨਾਂ ਸ੍ਰੇਸ਼ਟ ਪੁਰਸ਼ਾਂ ਨੂੰ ਜੋ ਕਿ ਸ੍ਰੇਸ਼ਟ ਕਰਮ ਕਰਨ ਵਾਲੇ ਹਨ, ਨਹੀਂ ਮਾਰਦੇ। ਜੋ ਜੀਵ ਨੂੰ ਚਾਹੀਏ ਕਿ ਸਾਧ ਸੰਗਤ ਵਿੱਚ ਜਾ ਕੇ ਗੁਰੂ ਚਰਨਾਂ ਦੀ ਓਟ ਲਓ ਅਤੇ ਹਿੰਸਾ ਆਦਿਕ ਮੰਦੇ ਕਰਮਾਂ ਤੋਂ ਹਟ ਕੇ ਅਹਿੰਸਕ ਹੋ ਕੇ ਮਾਨਸ ਜਨਮ ਨੂੰ ਸਫਲਾ ਕਰੇ। ਇਹ ਹਿੰਸਾ ਆਦਿਕ ਮੋਹ ਤੇ ਦਾਸ ਦਾਸੀਆਂ ਹਨ। ਵਿੱਤ ਜੀਵਾਂ ਉੱਤੇ ਦਇਆ ਕਰੇ, ਹਿੰਸਾ ਦਾ ਤਿਆਗ ਕਰੇ। ਧਰਮ ਦਾ ਮੁੱਢ ਇਹੋ ਜੱਗ ਵਿੱਚ ਜਾਨ ਜੀ। ਪਾਪੀ ਜਿਹੜਾ ਜੀਵ ਹੋਵੇ ਉਸ ਦਾ ਨਾ ਨਾਮ ਬੇਲੀ ਕੋਈ। ਸਤਿਗੁਰ ਬਾਣੀ ਵਿੱਚ ਆਪ ਫਰਮਾਨ ਜੀ। ਹਿੰਸਾ ਨੂੰ ਤਿਆਗੇ ਜਿਹੜਾ ਹੋਏ ਧਰਮਾਤਮਾ ਨੇ, ਰਾਤ ਦਿਨ ਜੱਗ ਵਿੱਚ ਨੇਕੀਆਂ ਕਮਾਣ ਜੀ। ਭਗਤ ਕਰਤ ਸਦਾ ਸ੍ਰੀ ਪਰਮਾਤਮਾ ਦੀ, ਉਜਲਾ ਤੇ ਮੁਖ ਲੈ ਕੇ ਜੱਗ ਵਿੱਚੋਂ ਜਾਣ ਜੀ। ਦੇਸ਼ ਲਿਖੇ ਗੁਣ ਅਸੂਰੀ ਸੰਪਦਾ ਦੇ ਹਨ। ਜੀਵ ਨੂੰ ਚਾਹੀਏ ਕਿ ਇਹਨਾਂ ਤੋਂ ਸਦਾ ਹੀ ਬਚ ਕੇ ਦੇਵੀ ਸੰਪਦਾ ਦੇ ਗੁਣ ਧਾਰਨ ਕਰਕੇ ਮਾਨਸ ਜਨਮ ਨੂੰ ਸਫਲਾ ਕਰੇ।